ਕਿਸਾਨ ਵੀਰੋ, ਤਰੀਕ ਅੱਜ ਹੋ ਗਈ 16 ਫਰਵਰੀ 2026। ਰੋਜ਼ਾਨਾ ਦੀ ਤਰ੍ਹਾਂ ਅੱਜ ਫਿਰ ਕੋਟਕਪੂਰੇ ਤੂੜੀ ਦੀ ਬੋਲੀ ਤੇ ਸਵੇਰ ਦੇ ਵੀ ਜਿਹੜੇ 7:30 ਦਾ ਟਾਈਮ ਹੋ ਚੁੱਕਿਆ। ਤੇ ਰੇਟ ਦੀ ਗੱਲ ਕਰੀਏ ਵੀ ਕੱਲ ਦਾ ਜਿਹੜਾ ਰੇਟ ਸੀ 450 ਰੁਪਏ ਟੌਪ ਦਾ ਰੇਟ ਗਿਆ ਸੀ ਕੱਲ। ਤੇ ਹਰੇ ਚਾਰੇ ਦੇ ਰੇਟ ਦੀ ਗੱਲ ਕਰੀਏ ਵੀ ਕੱਲ ਜਿਹੜਾ 200 ਤੋਂ ਲੈ ਕੇ 250 ਰੁਪਏ ਤੱਕ ਕੱਲ ਜਿਹੜਾ ਹਰਾ ਚਾਰਾ ਵਿਕਿਆ। ਤੇ ਬਾਕੀ ਬਈ ਅੱਜ ਪਹਿਲਾਂ ਰੇਟ ਚੈੱਕ ਕਰਦੇ ਹਾਂ ਤੂੜੀ ਦਾ ਜਿਹੜਾ ਕਿੱਥੋਂ ਤੱਕ ਜਾਊਗਾ। ਤੇ ਜਗਰਾਉਂ ਮੰਡੀ ਵਿੱਚ ਵੀ ਜਿਹੜਾ ਹਰੇ ਚਾਰੇ ਦੇ ਰੇਟ ਦੀ ਗੱਲ ਕਰੀਏ ਤਾਂ ਕੱਲ ਜਿਹੜਾ 230 ਰੁਪਏ ਤੱਕ ਵੀ ਜਿਹੜੀ ਜਵੀਂ ਤੇ ਬਰਸੀਨ ਵਿਕਿਆ 200 ਤੋਂ ਲੈ ਕੇ। ਤੇ ਬਾਕੀ ਵੀ ਲੁਧਿਆਣੇ ਗੱਲ ਕਰੀਏ ਤਾਂ 190 ਰੁਪਏ ਤੋਂ ਲੈ ਕੇ 210, 15 ਰੁਪਏ ਤੱਕ ਜਿਹੜੇ ਜਵੀਂ ਤੇ ਬਰਸੀਨ ਵਿਕਿਆ। ਤੇ ਬਾਕੀ ਬਈ ਪਹਿਲਾਂ ਅੱਜ ਦਾ ਰੇਟ ਦੇਖਦੇ ਹਾਂ ਤੂੜੀ ਦਾ ਜਿਹੜਾ ਕਿੱਥੋਂ ਤੱਕ ਜਾਊਗਾ। ਤੇ ਕੱਲ ਦਾ ਰੇਟ ਬਈ ਦੱਸ ਹੀ ਚੁੱਕੇ ਆ, ਕੱਲ ਦਾ ਰੇਟ 450 ਰੁਪਏ ਟੌਪ ਦਾ ਰੇਟ ਸੀ। ਬਾਕੀ ਅੱਜ ਦਾ ਦੇਖਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਲੋ ਵੀ ਪਹਿਲੀ ਟਰਾਲੀ ਤੇ ਲੋ ਵੀ ਤੂੜੀ ਚੈੱਕ ਕਰੋ, ਅੰਦਰ ਦੀ ਬਈ ਤੂੜੀ ਲੱਗਦੀ ਹੈ ਤੇ ਉੱਪਰ ਪੰਡਾਂ ਵਿੱਚ ਉਂਝ ਖੁੱਲੀ ਰੱਖੀ ਵੀ ਹੈ। ਤੇ ਬਾਕੀ ਰੇਟ ਦੇਖਾਂ ਕਿੱਥੋਂ ਤੱਕ ਜਾਂਦਾ। ਤੇ ਟਾਈਮ ਲਗਭਗ ਵੀ 7 ਵੱਜ ਕੇ 31, 32 ਮਿੰਟ ਹੋ ਚੁੱਕੇ ਆ, 1-2 ਮਿੰਟ ਜਿਹੜਾ ਲੇਟ ਹੋ ਗਿਆ ਕੰਮ। ਤੇ ਬਾਕੀ ਵੀ ਗਾਹਕ ਉਡੀਕ ਰਹੇ ਆ। ਤੇ ਲੋ ਜੀ, ਬੋਲੀ ਸ਼ੁਰੂ ਆ ਤੇ ਦੇਖਦੇ ਆ ਵੀ ਅੰਦਰ ਦੀ ਤੂੜੀ ਹੈ ਜਾਂ
ਅੰਦਰ ਦੀ ਆ ਬਾਈ? ਹਾਂ, ਹਾਂ, ਅੰਦਰ ਦੀ। ਅੰਦਰ ਦੀ ਤੂੜੀ ਬੋਲੋ ਬਾਈ। 400, 400, 400, 400, 5 ਰੁਪਏ, 10 ਰੁਪਏ, 15, 450, 55, 70, 470, 470। ਬੋਲਾਂ ਬਾਈ ਕਿਨੇ? 470 ਰੁਪਏ ਬਾਈ ਜੀ, ਕਿਹਦੀ ਟਰਾਲੀ ਆ?
ਲੋ ਵੀ, ਪਹਿਲੀ ਟਰਾਲੀ ਲੱਗੀ ਹੈ 470 ਰੁਪਏ।
ਆਪਣੀ।
ਤੇ ਬਾਕੀ ਬਈ ਅੰਦਰ ਦੀ ਤੂੜੀ ਇਸ ਨੂੰ ਚੈੱਕ ਕਰਾ ਦਿੰਦੇ ਆਪਾਂ। ਹਲੋ, ਆਹ ਤੂੜੀ ਲੱਗੀ ਹੈ ਵੀ 470 ਰੁਪਏ। ਬਾਕੀ ਅੱਗੇ ਦੇਖਦੇ ਹਾਂ। ਲੈ ਵੀ ਅਗਲੀ ਟਰਾਲੀ ਜਿਹੜੀ ਤੂੜੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਦੇਖਾਂਗੇ ਬਈ ਇਹਦਾ ਜਿਹੜਾ ਕੀ ਰੇਟ ਜਾਂਦਾ।
ਅੰਦਰ ਦੀ ਤੂੜੀ ਬੋਲੋ ਬਾਈ।
ਬੋਲੋ ਹੀ ਬੋਲੋ। ਬੋਲ।
ਬੋਲਦੇ ਹੀ ਨਹੀਂ।
300 ਰੁਪਿਆ, 300, 5, 350, 55, 60, 65, 70, 75, 80, 85, 90, 95, 400, 5, 10, 15, 20, 25, 30, 35, 40, 45, 450, 55, 60, 460 ਬੋਲਾਂਗੇ ਨੇ। 460 ਰੁਪਏ।
ਲੋ ਵੀ, ਆ ਵੀ ਜਿਹੜੀ ਟਰਾਲੀ ਲੱਗੀ ਹੈ 400 ਤੇ 60 ਰੁਪਏ। ਪਹਿਲੀ ਲੱਗੀ ਸੀ ਵੀ 470 ਰੁਪਏ। ਬਾਕੀ ਬਈ ਅੱਗੇ ਦੇਖਦੇ ਆ। ਤੇ ਦੋ ਟਰਾਲੀਆਂ ਦੀ ਬੋਲੀ ਜਿਹੜੀ ਹੋ ਚੁੱਕੀ ਆ।
ਕਿਹਦੀ ਟਰਾਲੀ ਵੀਰੇ ਲਾਈ? ਅੰਦਰ ਨਹੀਂ ਲੈਣਾ। ਬਾਹਰ ਦੀ, ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। 300, 300, 300, 300। ਐਂ ਨਿਕਲੂ ਬਾਈ ਸਾਰੀ।
ਹਾਂ, ਵਧੀਆ।
350, 55, 60, 65, 70, 75, 80, 85, 90, 95, 400, 5, 405 ਬੋਲਾਂਗੇ ਨੇ। 405 ਰੁਪਏ ਬਈ।
ਲੋ ਵੀ, ਇਹ ਟਰਾਲੀ ਲੱਗੀ 400 ਤੇ 5 ਰੁਪਏ। ਬਾਕੀ ਵੀ ਤੁਹਾਨੂੰ ਤੂੜੀ ਚੈੱਕ ਕਰਾਉਂਦੇ ਆ। ਤੇ ਪਹਿਲੀ ਲੱਗੀ ਸੀ 470, ਦੂਜੀ ਲੱਗੀ ਸੀ 460, ਇਹ ਲੱਗੀ ਵੀ 405 ਤੀਜੀ। ਬਾਕੀ ਅੱਗੇ ਦੇਖਦੇ ਆ।
ਬੋਲ ਬਾਹੂ। 350 ਰੁਪਈਆ ਯਾਰ, 350, 350, 350।
ਪੰਜ ਕਰ ਦੇ।
55 ਜੀ, 60, 65, ਹਾਂ ਬਾਹੂ, 70, 75, 80, 85, ਬੋਲਾ, 90, 95, 395 ਬੋਲਾਂਗੇ। 395 ਰੁਪਏ ਜੀ। ਲਿਖ ਬਾਈ ਓਏ।
ਲੋ ਵੀ, ਆਹ ਤੂੜੀ ਲੱਗੀ ਹੈ 395 ਰੁਪਏ। ਬਾਕੀ ਬਈ ਚੌਥੀ ਟਰਾਲੀ ਜਿਹੜੀ ਬੋਲੀ ਹੋ ਚੁੱਕੀ ਹੈ ਇਹ, ਤੇ ਸ਼ੁਰੂਆਤ ਜਿਹੜੀ ਹੋਈ ਸੀ 470 ਰੁਪਏ ਤੋਂ, ਇਸ ਵਾਰੀ ਵੀ ਜਿਹੜੀ ਹੁਣ ਲੱਗੀ 395 ਰੁਪਏ। ਕੁਆਲਿਟੀ ਬਾਕੀ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਅੱਗੇ ਦੇਖਦੇ ਆ। ਤੇ ਟਰਾਲੀਆਂ ਹਜੇ ਲਗਭਗ ਵੀ 7-8 ਨਗ ਹੋਰ ਪਏ ਆ ਮੂਹਰੇ।
ਬੰਦਾ ਕਿਹੜਾ ਜਾਣਾ ਹੋਰ? ਬਹਿ ਜਾ ਭੁੱਲੇ।
ਸ਼ੇਅਰ ਕਰ ਦਿਓ ਜੀ।
ਸਾਈਡ ਦੇ ਥੱਲੇ ਹੋਰ ਸਾਈਡ।
ਆ ਬਾਈ, ਉਹਦੇ ਨਾਲ ਹੀ ਲਾਣਾ ਮਗਰ ਉਹ ਜਾਂਦੀ ਟਰਾਲੀ ਜਿਹੜੀ
ਅੰਦਰ ਦੀ ਬਾਈ।
ਅੰਦਰ ਦੀ ਜੀ।
ਅੰਦਰ ਦੀ ਤੂੜੀ ਬੋਲੋ ਬਾਈ। ਮੋਗਾ ਰੋਡ ਵਾਲਾ।
ਉਹਨੇ ਅੱਗੜ ਪਿਛੜੀ ਲਾਈਆਂ ਵੀ।
ਠੀਕ ਹੈ। ਅੰਦਰ ਦੀ ਤੂੜੀ ਬੋਲੋ ਜੀ। ਹੈ ਜੀ, 350, 350, 350, 350। ਬੋਲਾ ਬਾਈ ਕਿਨੇ? 55 ਜੀ, 60, 360 ਬੋਲਾ ਕਿਨੇ? 360 ਰੁਪਏ ਬਾਈ, ਕਿਹਦੀ ਟਰਾਲੀ ਹੈ?
ਲੋ ਵੀ, ਆਹ ਤੂੜੀ ਲੱਗੀ 300 ਤੇ 60 ਰੁਪਏ ਅੰਦਰ ਦੀ ਤੂੜੀ। ਬਾਕੀ ਵੀ ਇਹ ਆ ਤੇ ਪੰਜਵੀਂ ਟਰਾਲੀ ਜਿਹੜੀ ਬੋਲੀ ਹੋ ਚੁੱਕੀ ਆ। ਸ਼ੁਰੂਆਤ ਜਿਹੜੀ 470 ਰੁਪਏ ਤੋਂ ਹੋਈ ਸੀਗੀ, ਬਾਅਦ ਚ 460 ਰੁਪਏ, 395 ਰੁਪਏ ਤੇ ਬਾਕੀ ਅੱਗੇ ਦੇਖਦੇ ਆ।
ਉਰਲੇ ਪਾਸੇ, ਇੱਧਰ ਫਰੀਦਕੋਟ ਰੋਡ ਤੇ ਕਿ ਹੋਰ ਪਾਸੇ?
ਹਾਂ ਹਾਂ, ਇਸੇ ਰੋਡ ਤੇ ਕੋਲ ਜਿਹੜੇ ਪੁਲ ਬਣਿਆ।
ਅੱਛਾ, ਪੁਲ ਦੇ ਕੋਲ ਹੀ। ਹਾਂਜੀ। ਕਿਹਦੀ ਟਰਾਲੀ ਬਾਈ? ਜਾਏਗਾ ਫਰੀਦਕੋਟ? ਆ ਪੁਲ ਦੇ ਨਾਲ ਹੀ ਆ।
ਨਹਿਰਾਂ ਤੇ ਹੀ, ਨਹਿਰ ਤੇ ਨਾਲ ਹੀ ਬਿਲਕੁਲ।
ਹੈਗਾ ਨੇੜੇ ਉੱਥੇ ਕੰਡਾ?
ਕੰਡਾ ਖਾਲੀ ਨੀ ਤੁਲੀ ਤੇਰੀ?
ਕੰਡਾ ਤਾਂ ਢਿੱਲੋਂ ਵਾਲਾ ਹੈਗਾ ਜੀ, ਹਾਂਜੀ, ਫਰੀਦਕੋਟ ਹੀ ਹੈਗਾ।
ਕਿੱਥੇ ਜਾਣਾ?
ਫਰੀਦਕੋਟ ਪਰਾਂ ਰਹਿ ਜਾਂਦਾ ਯਾਰ।
ਨਹੀਂ, ਉਰੇ ਉਰੇ ਯਾਰ।
ਨਹਿਰਾਂ ਵੀ ਪਰਾਂ ਹੀ ਆ।
ਢਿੱਲੋਂ ਦੀ ਕੋਠੀ।
ਨਹੀਂ, ਹੈਗਾ ਉੱਥੇ?
ਹਾਂਜੀ ਹਾਂਜੀ, ਢਿੱਲੋਂ ਦੀ ਕੋਠੀ ਹੈਗਾ।
ਉੱਥੇ ਤੇ ਲਾ ਲੈ। ਦੱਸੋ ਕਿਵੇਂ ਕਰਨੀ ਹੈ? ਨਹੀਂ ਜਾਣਾ ਬਾਈ।
ਚਲ ਕੋਈ
ਕੋਈ ਨਹੀਂ, ਪੁੱਛ ਲੈਂਦੇ ਆ।
ਚੱਲ 350 ਰੱਖ।
350 ਅੰਦਰ ਦੀ ਆ। 350, 60 ਰੁਪਏ, 70, 400, 10, 20, 25, 425, 30 ਰੁਪਏ, 40 ਰੁਪਏ, 450, 55, 455 ਬੋਲਾਂਗੇ।
55 ਕਰ।
455 ਰੁਪਏ ਬਾਈ, ਕਿਹਦੇ ਲਾਉਣੀ ਹੈ?
ਲੋ ਬਈ।
ਪੰਜ ਦੇ 300 ਰੁਪਏ ਕਿਰਾਇਆ ਬਈ।
400 ਤੇ 55 ਰੁਪਏ ਵੀ ਲੱਗੀ ਆਹ ਤੂੜੀ। ਉਂਝ ਸੁੱਕੀ ਆ ਵੀ ਤੂੜੀ, ਰੰਗ ਥੋੜਾ ਜਿਹਾ ਹੈਗਾ ਤੇ ਬਾਕੀ ਅੱਗੋਂ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ। ਬਾਕੀ ਅੱਗੇ ਦੇਖਦੇ ਆ ਵੀ 455 ਰੁਪਏ ਵੀ ਜਿਹੜਾ ਇਹਦਾ ਰੇਟ ਲੱਗਿਆ।
ਗੁੱਸਾ ਨਾ ਕਰਿਓ, ਪਰਾਂ ਲੈ ਜਾਂਦੇ ਆ।
ਨਹੀਂ ਵੀਰੇ, ਆਪਣਾ ਉਹ ਕੰਮ ਹੀ ਹੈ ਨਹੀਂ।
ਕਿਹਦੀ ਟਰਾਲੀ ਵੀਰੇ?
ਹਾਂਜੀ।
ਆਪਣੀ ਹੈ?
ਨਹਿਰ ਦੀ ਪਰੜੀ ਦਾ ਪਾਣੀ।
ਲਾਏ ਹੋਗੇ ਨਹਿਰ ਤੇ?
ਕਿਰਾਇਆ ਲੱਗੂ।
500 ਰੁਪਏ। ਅੰਕਲ ਆ ਲਾਏ ਹੋਣਗੇ ਬੋਲ।
ਬਾਹਰ ਦੀ ਇਹ?
ਹਾਂਜੀ।
ਬਾਹਰ ਦੀ।
ਗਿੱਲੀ ਗੁੱਲੀ ਤਾਂ ਨਹੀਂ?
ਨਾ, ਗਿੱਲੀ ਦਾ ਕੋਈ ਨਹੀਂ।
ਬੋਲੋ ਜੀ।
ਗਿੱਲੀ ਦੀ ਗਾਰੰਟੀ ਹੋਏਗੀ।
ਚੱਲ ਰੱਖ ਦੇ 300 ਰੁਪਏ।
300, 300, 5, 10, 15, 20, 25, 30, 35, 40, 350, 54, 60, 65, 365। ਹਾਂ, ਬੋਲਾਂ ਅੰਕਲ। 70, 75, 80, 85, 385। ਬੋਲਾਂ ਕਿ ਨਹੀਂ? 90, 95, 395। ਬੋਲਾਂ ਕਿ ਨਹੀਂ? 395। ਬਾਈ, ਕਿੱਥੇ ਕੁ ਜਾਣੀ ਹੈ?
ਉਹ ਪਾਲ ਦੇ ਘਰ ਕੋਲੇ।
ਅੱਛਾ, ਟਿੱਬੇ ਤੇ ਯਾਰ।
ਲੋ ਵੀ, ਬਾਹਰ ਦੀ ਤੂੜੀ ਇਹ 300 ਤੇ 95 ਰੁਪਏ ਲੱਗੀ ਆ ਵੀ। ਉਂਝ ਵੀ ਤੂੜੀ ਸੁੱਕੀ ਆ, ਰੰਗ ਥੋੜਾ ਜਿਹਾ ਹੈਗਾ ਤੇ ਇੱਕ ਉਂਝ ਥੋੜੀ ਬਰੀਕ ਲੱਗਦੀ ਹੈ। ਤੇ ਬਾਕੀ ਅੱਗੇ ਦੇਖਾਂਗੇ।
ਬਸ ਕੋਈ ਨਹੀਂ, ਰੁਕ ਜਾਂਦੇ, ਫਿਰ ਵੀ ਨੰਬਰ ਲੈ।
ਲੋ ਵੀ, ਅਗਲੀ ਟਰਾਲੀ ਤੂੜੀ ਚੈੱਕ ਕਰ ਸਕਦੇ ਹੋ।
ਹਾਂ, ਜਲਦਾਰਾ ਖਾਈਏ, ਫਰੀਦਕੋਟ ਖਾਈਏ। ਆ ਜਾ ਬਾਈ, ਕਿੱਧਰ ਗਿਆ?
ਹਾਂਜੀ ਹਾਂਜੀ, ਖੜੇ ਆ ਬਾਈ ਕੋਈ।
ਆਜੋ ਮੇਰੇ। ਅੰਦਰ ਦੀ ਆ?
ਅੰਦਰ ਦੀ, ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਜੀ, ਬੋਲੋ ਬੋਲੋ। 400 ਰੁਪਿਆ, 400, 400। ਹਾਂ ਬਾਈ, ਬੋਲਾ। 5 ਰੁਪਏ, 405। ਹਾਂਜੀ, 10, 15, 20, 25, 30, 35, 435, 450 ਜੀ। ਬੋਲਾ ਜੀ, 450 ਬੋਲਦਾ ਕੋਈ? 450।
ਲੋ ਵੀ, 450 ਰੁਪਏ ਲੱਗੀ ਆ ਵੀ ਆਹ ਤੂੜੀ। ਅੰਦਰ ਦੀ ਤੂੜੀ ਆ ਵੀ, ਸੁੱਕੀ ਬਿਲਕੁਲ, ਦੇਖ ਸਕਦੇ ਹੋ ਤੁਸੀਂ। ਤੇ ਰੇਟ ਭਈ ਅੱਜ ਦੇ ਰੇਟ ਦੀ ਗੱਲ ਕਰੀਏ, ਉਹੀ 400, 450 ਦੇ ਆਸ-ਪਾਸ ਚੱਲ ਰਿਹਾ। ਤੇ ਬਾਕੀ ਅੱਗੇ ਦੇਖਦੇ ਆ।
ਕਿਹਦੀ ਆ ਬਾਈ?
ਆਪਣੀ ਬਾਈ।
ਆ ਯਾਰ ਗੁਰੂ ਦੀ 50 ਟਰਾਲੀ ਵਾਲਾ।
ਬੇਫਿਕਰ ਹੋ ਕੇ, ਬਾਹਰ ਦੀ, ਬਾਹਰ ਦੀ, ਬੇਫਿਕਰ ਹੋ ਕੇ। ਐਡੀ ਚਿੱਟੀ ਤੈਨੂੰ ਅੰਦਰੋਂ ਨਹੀਂ ਥਿਆਉਣੀ ਹੈ, ਸੁੱਕੀ ਜਮਾ, ਫੁੱਲ ਗਰੰਟੀ ਆ।
450 ਰੁਪਈਆ ਯਾਰ ਇਹਦਾ। 450।
ਜਿੱਧਰੋਂ ਮਰਜ਼ੀ ਵੇਖੋ ਟਰਾਲੀ।
450 ਬੋਲਿਆ ਕਿ ਨਹੀਂ? ਲਿਖ ਰਾਜੂ, 450।
ਕਿੱਥੇ ਲਾਉਣੀ ਹੈ?
ਲੋ ਬਈ, ਅੰਦਰ ਦੀ ਤੂੜੀ, ਬਾਹਰ ਦੀ ਤੂੜੀ ਹੈ ਬਈ ਇਹ, ਪਰ ਸੁੱਕੀ ਤੂੜੀ ਬਿਲਕੁਲ, ਬੜਾ ਸਾਫ਼ ਰੰਗ ਆ, ਚਿੱਟੇ ਰੰਗ ਦੀ ਬਿਲਕੁਲ। ਤੇ 450 ਰੁਪਈਆ ਵੀ ਰੇਟ ਲੱਗਿਆ ਇਹਦਾ, ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਬਈ ਹਲੇ ਤਿੰਨ ਨਗ ਹੋਰ ਪਏ ਆ, ਤਿੰਨ ਚਾਰ ਨਗ ਹੋਰ ਪਏ ਆ, ਉਹਨਾਂ ਦਾ ਜਿਹੜਾ ਰੇਟ ਦੇਖਾਂ ਕਿੱਥੋਂ ਤੱਕ ਜਾਂਦਾ।
ਅੰਦਰ ਦੀ ਤੂੜੀ ਬੋਲੋ ਜੀ।
ਆ ਦੇ 350।
350। ਫਰੀਦਕੋਟ ਜਾਓਗੇ? 350। ਨਹੀਂ ਜਾ। 350 ਬੋਲਾਂਗੇ ਨਾ? 55 ਜੀ, 60, 65।
400 ਦਾ।
400 ਬੋਲਾਂਗੇ ਨਾ? 400 ਰੁਪਏ ਬਾਈ ਜੀ, ਇੱਥੇ ਨਹੀਂ ਦੱਸੀ।
ਲੋ ਬਈ, ਇਹ ਵੀ ਅੰਦਰ ਦੀ ਤੂੜੀ ਆ ਤੇ 400 ਰੁਪਏ ਲੱਗੀ ਆ ਬਈ। ਬਾਕੀ ਅੱਗੇ ਦੇਖਦੇ ਆ।
ਕਿਹਦੀ ਆ ਬਾਈ? ਆਇਆ ਫਿਰ ਤੈਨੂੰ ਵਿਖਾਉਣਾ ਸੀ। ਬਾਹਰ ਦੀ ਆ। ਤੂੜੀ ਸੁੱਕੀ ਆ, ਹੈ ਬਾਹਰ ਦੀ ਬਾਈ। ਜਾਏਗਾ ਫਰੀਦਕੋਟ? क्या हुआ भाई, बोलो।
ਕਰ ਲਓ ਜੀ।
ਹੈਂ?
ਤੁਸੀਂ ਕਰ ਲਓ ਆਪਦੇ ਹਿਸਾਬ ਨਾਲ ਜਿਹੜਾ ਕਰਦੇ ਆ ਰੇਟ।
ਰੇਟ ਤਾਂ ਤੁਸੀਂ ਰੱਖਣਾ ਜੀ, ਫਿਰ ਮੈਨੂੰ ਕਹੋਗੇ ਰੱਖਤਾ। ਕਿਉਂ ਵੀ? 350 ਰੁਪਈਆ ਯਾਰ, 350, 350, 55, 60, 65, 70, 75, 80, 85, 400 ਯਾਰ, 400 ਬੋਲੇਗੀ ਨੇ? ਲੈ ਬਾਈ, 400 ਰੁਪਏ।
ਲੋ ਬਈ, ਅੰਦਰ ਦੀ ਤੂੜੀ। ਲੋ ਬਈ, ਅੰਦਰ ਦੀ ਤੂੜੀ ਇਹ ਤੇ 400 ਰੁਪਿਆ ਰੇਟ ਲੱਗਿਆ ਬਈ। ਮਗਰ ਇੱਕ ਟਰਾਲੀ ਹੋਰ ਹੈਗੀ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਸੁੱਕੀ ਤੇ ਉਂਝ ਵੀ ਬਈ ਚਿੱਟੇ ਰੰਗ ਦੀ ਬਿਲਕੁਲ। ਰੀਂ ਰੂਣ ਵੀ ਨਹੀਂ ਹੈ ਨੀ। ਬਾਕੀ ਅੱਗੇ ਦੇਖਦੇ ਆਂ ਬਈ।
ਹਾਂਜੀ, ਹਾਂਜੀ, ਆਈ ਜਾਂਦੀ ਆ, ਬਸ ਲੈ ਲਈ। ਉਹ ਆਪ ਨੂੰ ਲਾਉਣੀ ਪੈਣੀ। ਇਹਨਾਂ ਤਾਂ ਪੰਜ ਉੱਤੇ ਚੜਾਉਣੀ ਆ। ਹਾਂ, ਬੰਦਾ ਤੁਹਾਨੂੰ ਲਿਜਾਣਾ ਪੈਣਾ। ਆਪ ਚੱਕਣੀ ਆਪ ਚੱਕ ਲਓ, ਬੰਦਾ ਲਿਜਾਣਾ ਬੰਦਾ ਲੈ। ਯਾਰ, ਤੁਸੀਂ ਆਪ ਲਾ ਲਓ।
ਇਹ ਤਾਂ ਇਹ ਜਾਊਗਾ ਇਹ। ਬਸ ਫਿਰ ਆਏ ਜਾ, ਇਹ ਕੰਡਾ ਵੇਚਣਾ ਹੋਊਗਾ। ਆ ਲਿਖ ਕੇ ਦੇ ਨੰਬਰ। ਨੰਬਰ ਲਿਖਾਇਆ ਨਹੀਂ? ਨੰਬਰ ਤਾਂ ਲਿਖਾ ਯਾਰ, ਨਾਮ ਵੀ ਲਿਖੀ। ਕੀ ਭਾਲਦਾ ਫਿਰ ਅਗਲਾ? ਆਪਣੀ ਹੈ? ਬਾਹਰ ਦੀ ਹੈ? ਆ ਕਿੰਨੀ ਕੁ ਨਿਕਲੂ?
ਕਿੰਨੀ ਕੁ ਨਿਕਲੂ ਜਨਾਬ? ਤਾਂ ਇਹਨਾਂ ਨੇ ਲੱਦੀ ਹੈ ਯਾਰ, ਕਿੰਨੀ ਕੁ ਨਿਕਲੂਗੀ?
ਬਾਹਲੀ ਨਾ ਨਿਕਲੇ ਯਾਰ ਆਹ।
ਇਹ ਜੀ ਕਿੰਨੀ ਕੁ ਨਿਕਲੂਗੀ? ਮਾੜਾ ਮੋਟਾ ਹੈਗਾ ਯਾਰ, ਨਹੀਂ ਹੈਗੀ ਆ।
ਹੈਂ?
ਉਹ ਖੋਆ ਹੀ ਆ, ਇਹ ਤਾਂ ਮਿਲਦੀ ਨਹੀਂ।
ਜਾਂ ਡੱਬੇ 'ਚ ਪਾ ਕੇ ਲਿਆ। 325 ਰੁਪਏ ਯਾਰ, 25 ਰੁਪਏ, 325, 325। ਹਾਂ, ਬੋਲੋ ਬਈ। 325 ਰੁਪਏ।
ਲੋ ਵੀ, 325 ਰੁਪਏ ਲੱਗੇ ਵੀ, ਲਾਸਟ ਟਰਾਲੀ ਸੀ। ਤੇ ਧੰਨਵਾਦ ਵੀ ਸਾਰੇ ਵੀਰਾਂ ਦਾ ਵੀਡੀਓ ਨਾਲ ਜੁੜਨ ਲਈ। ਸੋ ਮਿਲਦੇ ਹਾਂ ਵੀ ਅਗਲੀ ਵੀਡੀਓ ਵਿੱਚ।